ਉਹਨਾਂ ਨੂੰ ਰੋਕਿਆ ਗਿਆ, ਨੌਜਵਾਨਾਂ ਨੂੰ ਡੱਕਿਆ ਗਿਆ, ਨੌਜਵਾਨਾਂ ਨੂੰ ਕੁੱਟਿਆ ਗਿਆ, ਨੌਜਵਾਨਾਂ ਨੂੰ ਮਾਰਿਆ ਗਿਆ। ਯੂਨੀਵਰਸਿਟੀ ਪੰਜਾਬ ਦੀ ਹੈ, ਸਾਨੂੰ ਇੱਥੇ ਆ ਕੇ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਇੱਥੇ ਆਗਿਆ ਨਹੀਂ ਦਿੱਤੀ ਜਾ ਰਹੀ। ਕਿ ਜਿੱਥੇ ਸਾਨੂੰ Protest ਕਰਨ ਦਾ ਹੱਕ ਨਹੀਂ, ਫਿਰ ਅਸੀਂ ਇਹ ਸਮਝ ਲਓ ਵੀ ਅਸੀਂ ਗੁਲਾਮ ਹੀ ਆ।
ਨੌਜਵਾਨਾਂ ਨੂੰ ਰੋਕ
ਪਰਚੇ ਇਹਨਾਂ ਨੇ ਪਾਉਣੀ ਪਾਉਣੇ ਆ, ਫਿਰ ਕਹਿੰਦੇ ਚੰਡੀਗੜ੍ਹ ਪ੍ਰਸ਼ਾਸਨ ਨੇ ਪਾਏ ਨੇ, ਇਹ ਨੇ ਪਾਏ ਨੇਗੇ, ਸਭ ਕੁਝ ਇਹਨਾਂ ਨੇ ਕਰਨਾ ਹੀ ਕਰਨਾ। ਪੂਰਨ ਤੌਰ ਤੇ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ ਤੇ ਪੂਰਨ ਤੌਰ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਦਿੱਤਾ ਜਾਵੇ। ਇਹ ਯੂਨੀਵਰਸਿਟੀ ਇਹ ਪੰਜਾਬ ਦੀ ਆ, ਪੰਜਾਬ ਦੇ ਪੈਸੇ ਤੇ ਬਣੀ ਹੋਈ ਆ। ਤੇ ਪੰਜਾਬ ਦਾ ਮੁੱਖ ਮੰਤਰੀ ਡਰਾਮਾ ਕਰਦਾ, ਪੰਜਾਬ ਪੁਲਿਸ ਵੀ ਲਾਈ ਗਈ ਆ। ਪੰਜਾਬ ਦਾ ਮੁੱਖ ਮੰਤਰੀ ਇਸ ਸਮੇਂ ਮੌਜੂਦਾ ਸੱਤਾ ਦੇ ਵਿੱਚ ਸਰਕਾਰ ਹੈ, ਉਹ ਕੀ ਨਹੀਂ ਲੈ ਸਕਦੀ? ਉਹ ਚੰਡੀ ਆਪਣੇ ਹੱਕ ਲੈਣੇ ਨੇ ਤਾਂ ਇਸ ਦਿੱਲੀ ਦੇ ਰਾਜਨੀਤਿਕ ਪਾਰਟੀਆਂ ਤੋਂ ਬਾਹਰ ਆਓ। ਤੁਹਾਨੂੰ ਕਾਂਗਰਸ ਨੇ, ਤੁਹਾਨੂੰ ਬੀਜੇਪੀ ਨੇ, ਤੁਹਾਨੂੰ ਝਾੜੂ ਨੇ, ਤੁਹਾਨੂੰ ਹੋਰ ਦੂਜੇ ਤੀਜੇ ਦਲ ਨੇ ਤੁਹਾਨੂੰ ਕੱਖ ਨਹੀਂ ਦੇਣਾ।
ਭਾਨਾ ਸਿੱਧੂ ਹੁਣ ਸਾਡੇ ਨਾਲ ਮੌਜੂਦ ਨੇ, ਨੌਜਵਾਨਾਂ ਦੇ ਵਿੱਚ ਪਹੁੰਚੇ ਨੇ ਪੰਜਾਬ ਯੂਨੀਵਰਸਿਟੀ। ਭਾਨੇ ਬਈ, ਕਿਵੇਂ ਦੇਖਦੇ ਹੋ ਅੱਜ ਇਕੱਠ ਜਿਹੜਾ ਯੂਨੀਵਰਸਿਟੀ ਦੇ ਵਿੱਚ ਨੌਜਵਾਨਾਂ ਵੱਲੋਂ ਰੱਖਿਆ ਗਿਆ ਸੀ?
ਦੇਖੋ, ਇਹ ਇਕੱਠ ਆ ਜਿਹੜਾ ਹਰ ਪੱਖੋਂ ਇਸ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ, ਨੌਜਵਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਇਹ ਚੀਜ਼ ਚਾਹੁੰਦੇ ਆ, ਨੌਜਵਾਨ ਇਹ ਚੀਜ਼ ਚਾਹੁੰਦੇ ਨੇਗੇ, ਕੱਲਾ ਇਹ ਯੂਨੀਵਰਸਿਟੀ ਦੇ ਵਿੱਚ ਵੋਟਾਂ ਤੱਕ ਨੌਜਵਾਨਾਂ ਦੀ ਸੋਚ ਨਹੀਂ ਸੀਮਤ ਹੈਗੀ। ਨੌਜਵਾਨ ਇਹ ਚਾਹੁੰਦੇ ਨੇ ਕਿ ਪੂਰਨ ਤੌਰ ਤੇ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ ਤੇ ਪੂਰਨ ਤੌਰ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਦਿੱਤਾ ਜਾਵੇ, ਜਿਹੜਾ ਕਿ ਸੈਂਟਰ ਗਵਰਨਮੈਂਟ ਨੇ ਵਾਅਦਾ ਕੀਤਾ ਹੋਇਆ ਹੈ, ਸਮਝੌਤੇ ਕੀਤੇ ਹੋਏ ਨੇਗੇ। ਮੈਂ ਕੋਈ ਫੇਕ ਗੱਲ ਨਹੀਂ ਬੋਲਦਾ। ਸਮਝੌਤੇ ਕਰਨ ਤੋਂ ਬਾਅਦ ਵੀ ਫਿਰ ਅੱਜ ਤੱਕ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਸੌਂਪਿਆ ਨਹੀਂ ਗਿਆ। ਇਹ ਯੂਨੀਵਰਸਿਟੀ ਇਹ ਪੰਜਾਬ ਦੀ ਆ, ਪੰਜਾਬ ਦੇ ਪੈਸੇ ਤੇ ਬਣੀ ਹੋਈ ਆ। ਇਸ ਕਰਕੇ ਅੱਜ ਅਸੀਂ ਉਹ ਚੀਜ਼ ਮਹਿਸੂਸ ਕਰ ਰਹੇ ਹਾਂ, ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ, ਕਿ ਅਸੀਂ ਇਹ ਚੰਡੀਗੜ੍ਹ ਪੰਜਾਬ ਦਾ, ਯੂਨੀਵਰਸਿਟੀ ਪੰਜਾਬ ਦੀ ਹੈ, ਸਾਨੂੰ ਇੱਥੇ ਆ ਕੇ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਇੱਥੇ ਆਗਿਆ ਨਹੀਂ ਦਿੱਤੀ ਜਾ ਰਹੀ, ਕਿਉਂਕਿ ਅਸੀਂ ਇੱਥੇ ਕੋਈ ਤੋਪਾਂ, ਬੰਦੂਕ ਜਾਂ ਰਾਫਲਾਂ ਜਾਂ ਡਾਂਗਾ ਲੈ ਕੇ ਤਾਂ ਨਹੀਂ ਆ ਰਹੇ। ਅਸੀਂ ਤਾਂ ਇੱਥੇ ਨਿਹੱਥੇ ਆਏ ਆ।
ਹਾਂਜੀ,
ਅਸੀਂ ਆਪਣਾ ਸੰਵਿਧਾਨਕ ਤੌਰ ਤੇ ਇੱਥੇ Protest ਕਰਨ ਲਈ ਆਏ ਆ। ਜੇ ਇੱਥੇ ਸਾਨੂੰ Protest ਕਰਨ ਦਾ ਹੱਕ ਨਹੀਂ, ਫਿਰ ਅਸੀਂ ਇਹ ਸਮਝ ਲਓ ਵੀ ਅਸੀਂ ਗੁਲਾਮ ਹੀ ਆ।
ਨੌਜਵਾਨਾਂ ਨੂੰ ਰੋਕਿਆ ਵੀ ਜਾ ਰਿਹਾ ਸੀ ਬਾਹਰ, ਬੈਰੀਕੇਡਿੰਗ ਲੱਗੀ ਹੋਈ ਸੀ।
ਬਿਲਕੁਲ, ਨੌਜਵਾਨਾਂ ਨੂੰ ਰੋਕਿਆ ਗਿਆ, ਨੌਜਵਾਨਾਂ ਨੂੰ ਡੱਕਿਆ ਗਿਆ, ਨੌਜਵਾਨਾਂ ਨੂੰ ਕੁੱਟਿਆ ਗਿਆ, ਨੌਜਵਾਨਾਂ ਨੂੰ ਮਾਰਿਆ ਗਿਆ। ਪੰਜਾਬ ਪੁਲਿਸ ਬਾਹਰੋਂ, ਸੁਣੋ ਧਿਆਨ ਨਾਲ ਗੱਲ, ਇੱਥੇ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਡਰਾਮਾ ਕਰਦਾ, ਪੰਜਾਬ ਪੁਲਿਸ ਵੀ ਲਾਈ ਗਈ ਆ। ਪੰਜਾਬ ਦਾ ਮੁੱਖ ਮੰਤਰੀ ਇਸ ਸਮੇਂ ਮੌਜੂਦਾ ਸੱਤਾ ਦੇ ਵਿੱਚ ਸਰਕਾਰ ਹੈ, ਉਹ ਕੀ ਨਹੀਂ ਲੈ ਸਕਦੀ? ਉਹ ਚੰਡੀਗੜ੍ਹ ਜਿਹੜਾ ਪੰਜਾਬ ਨਾਲ ਸਮਝੌਤੇ ਕੀਤੇ ਨੇ ਉਹਦੇ ਉੱਪਰ ਸੈਸ਼ਨ ਬੁਲਾਵੇ, ਅੱਜ ਅੱਜ ਯੂਨੀਵਰਸਿਟੀ ਉੱਪਰ ਸੈਸ਼ਨ ਬੁਲਾਵੇ, ਕਿਉਂਕਿ ਅਸਲ ਦੇ ਵਿੱਚ ਇਹਨਾਂ ਲੱਤਾਂ ਦੇ ਵਿੱਚ ਭਾਰ ਨਹੀਂ ਹੈਗਾ ਕਿ ਉਹ ਪੰਜਾਬ ਦੀ ਡਟ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਲੈਣ।
ਜੀ। ਕਹਿੰਦੇ ਜੀ ਮੌਜੂਦਾ ਐਮਪੀ ਆਏ ਹੋਏ ਨੇ ਸਰਕਾਰ ਦੇ, ਇੱਥੇ ਦੋ ਵਿਧਾਇਕ ਪਹੁੰਚੇ ਨੇ ਬਕਾਇਦਾ ਸਮਰਥਨ ਦੇਣ ਲਈ। ਤੁਸੀਂ
ਦੇਖੋ, ਆਮ ਆਦਮੀ ਪਾਰਟੀ ਦੇ ਮੌਜੂਦਾ ਐਮਪੀ ਨੇ ਗੱਲ ਇਹ ਕਰੀ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ, ਇੱਥੇ ਨੌਜਵਾਨਾਂ ਦਾ ਸੱਤਰ ਪਰਸੈਂਟ ਪੰਜਾਬ ਦੇ ਨੌਜਵਾਨ ਬਾਹਰ ਚਲੇ ਗਏ, ਜਿਹੜਾ ਕਿ ਮੈਂ ਪ੍ਰਵਾਸ ਨੂੰ ਰੋਕਣ ਲਈ ਆਪਣੇ ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜਿਆ, ਧਮਕੀਆਂ ਆਈਆਂ, ਇਸ ਸਰਕਾਰ ਨੇ ਮੇਰੇ ਉੱਪਰ ਨੌ ਪਰਚੇ ਪਾਏ।
ਅਸੀਂ ਹਜ਼ਾਰਾਂ ਨੌਜਵਾਨ ਤੁਹਾਡੇ ਸਾਹਮਣੇ ਲਿਆ ਖੜੇ ਕਰ ਦਾਂਗੇ ਜਿਨ੍ਹਾਂ ਦੇ ਹੱਕ ਦਬਾਏ ਹੋਣਗੇ, ਏਜੰਟਾਂ ਨੂੰ ਭਜਾਇਆ ਹੋਊਗਾ, ਪਰ ਸਾਡੇ ਖਿਲਾਫ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਲਿਆ ਖੜ ਸਕਦਾ ਕਿ ਅਸੀਂ ਹੱਕ ਖਾਧਾ ਹੋਵੇ। ਇਹ ਜਿਹੜੀ ਸਮੱਸਿਆ ਹੈ ਜਿਹੜੀਆਂ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕੋ, ਜੇ ਆਪਣੀਆਂ ਜ਼ਮੀਰਾਂ ਜਗਾਉਣੀਆਂ ਨੇ ਜਾਂ ਆਪਣੇ ਹੱਕ ਲੈਣੇ ਨੇ ਤਾਂ ਇਸ ਦਿੱਲੀ ਦੇ ਰਾਜਨੀਤਿਕ ਪਾਰਟੀਆਂ ਤੋਂ ਬਾਹਰ ਆਓ। ਤੁਹਾਨੂੰ ਕਾਂਗਰਸ ਨੇ, ਤੁਹਾਨੂੰ ਬੀਜੇਪੀ ਨੇ, ਤੁਹਾਨੂੰ ਝਾੜੂ ਨੇ, ਤੁਹਾਨੂੰ ਹੋਰ ਦੂਜੇ ਤੀਜੇ ਦਲ ਨੇ ਤੁਹਾਨੂੰ ਕੱਖ ਨਹੀਂ ਦੇਣਾ।
ਅੱਜ ਦੀ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚੀ ਹੋਊਗੀ, ਜਿਹੜਾ ਇਹਨਾਂ ਦਾ ਸੁਨੇਹਾ ਨੌਜਵਾਨਾਂ ਦਾ, ਜਿਹੜੇ ਅੱਜ ਐਡਾ ਵੱਡਾ ਇਕੱਠ ਹੋਇਆ?
ਪਹੁੰਚਣ ਨੂੰ ਤਾਂ ਬਾਈ ਸਭ ਕੁਝ ਇਹਨਾਂ ਨੂੰ ਪਤਾ ਹੀ ਹੈ, ਸਰਕਾਰ ਦੇ ਮੈਂਬਰ ਸਭ ਕੁਝ ਇੱਥੇ ਵਿੱਚ ਬੈਠੇ ਨੇਗੇ, ਪਰ ਫਰਕ ਇਸ ਗੱਲ ਦਾ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਦਾ ਚਿਹਰੇ ਡਬਲ ਨੇਗੇ।
ਹਾਂ ਹੂੰ
ਇੱਥੇ ਇਹਨਾਂ ਦਾ ਚਿਹਰਾ ਕੁਝ ਹੋਰ ਹੈ, ਜਦੋਂ ਕੇਂਦਰ ਸਰਕਾਰ ਅੱਗੇ ਜਾਣਾ ਉੱਥੇ ਉਹਨਾਂ ਦਾ ਚਿਹਰਾ ਕੁਝ ਹੋਰ ਹੈ।
ਹੂੰ
ਉੱਥੇ ਇਹ ਚੀਜ਼ ਚਾਹੁੰਦੇ ਨੇ ਕਿ ਹੱਥ ਬੰਨ੍ਹ ਕੇ ਖੜ ਜਾਂਦੇ ਨੇ, ਸਾਨੂੰ ਲੁੱਟ ਲੈਣ ਦੇ ਪੰਜਾਬ ਨੂੰ, ਸਾਨੂੰ ਪੈਸਾ ਇਕੱਠਾ ਕਰ ਲੈਣ ਦੇ, ਸਾਡੇ ਉੱਪਰ ਈਡੀ ਛਾਪਾ ਨਾ ਮਾਰੇ, ਸਾਡੇ ਉੱਪਰ ਪਰਚੇ ਨਾ ਪਾਵੇ।
ਹੂੰ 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 ਹੂੰ
ਉੱਥੇ ਇਹਨਾਂ ਦਾ ਚਿਹਰਾ ਇਹ ਹੈ।
ਹੂੰ
ਇੱਥੇ ਇੱਕ ਸਿਰਫ ਔਰ ਸਿਰਫ ਲੋਕਾਂ ਦੇ ਵਿੱਚ ਡਰਾਮਾ ਕਰਨ ਲਈ ਇਹ ਆਉਂਦੇ ਨੇਗੇ, ਆਪਣੀਆਂ ਵੋਟਾਂ ਬਟੋਰਨ ਲਈ ਆਉਂਦੇ ਨੇ।
ਹੂੰ
ਇਸ ਕਰਕੇ ਮੈਂ ਲੋਕਾਂ ਨੂੰ ਇਹੀ ਸੀਸਾ ਜਿਹੜਾ ਦਿਖਾਉਣਾ ਚਾਹੁੰਦਾ।
ਬਾਈ, ਹੁਣ ਇਦਾਂ ਵੀ ਕਰਨਗੇ ਜਿਹੜੇ ਬੈਰੀਕੇਡ ਤੋੜ ਕੇ ਪੁਲਿਸ ਨਾਲ ਹੱਥੋਂ ਪਾਈ ਹੋ ਕੇ ਅੰਦਰ ਵੜੇ ਨੇ ਯੂਨੀਵਰਸਿਟੀ ਦੇ ਵਿੱਚ, ਉਹਨਾਂ ਉੱਪਰ ਲੱਗਦਾ ਸਰਕਾਰ ਹੁਣ ਪਰਚੇ ਵੀ ਪਾਊਗੀ, ਇਹ ਨੌਬਤ ਤੇ ਵੀ ਉਤਰੂਗੀ ਹੁਣ?
ਬਿਲਕੁਲ ਪਰਚੇ ਪਾਉਣੇ ਹੀ ਆ, ਪਰਚੇ ਹਰੇਕ ਇੱਥੇ ਨੌਜਵਾਨਾਂ ਦੇ ਉੱਪਰ ਪਾਏ ਹੋਏ ਨੇ, ਮੇਰੇ ਉੱਪਰ ਪਰਚੇ ਕਿੰਨੇ ਪਾਏ ਹੋਏ ਨੇਗੇ।
ਹਾਂ ਹਾਂ
ਪਰਚੇ ਇਹਨਾਂ ਨੇ ਪਾਉਣੀ ਪਾਉਣੇ ਆ, ਫਿਰ ਕਹਿੰਦੇ ਚੰਡੀਗੜ੍ਹ ਪ੍ਰਸ਼ਾਸਨ ਨੇ ਪਾਏ ਨੇ, ਇਹ ਨੇ ਪਾਏ ਨੇਗੇ, ਇਹ ਸਭ ਕੁਝ ਇਹਨਾਂ ਨੇ ਕਰਨਾ ਹੀ ਕਰਨਾ।
ਹਾਂ। ਅਗਰ ਨੋਟੀਫਿਕੇਸ਼ਨ ਤਾਂ ਜਾਰੀ ਹੋਇਆ, ਅਗਰ ਡੇਟ ਅਨਾਉਂਸ ਨਹੀਂ ਹੁੰਦੀ ਚੋਣਾਂ ਦੀ, ਇਹ ਸੰਘਰਸ਼ ਲੰਬਾ ਜਾਊਗਾ ਯੂਨੀਵਰਸਿਟੀ ਵਾਲਾ?
ਲੰਬਾ ਜਾਊਗਾ। ਅਸੀਂ ਤਾਂ ਸੰਘਰਸ਼ ਚੋਣਾਂ ਤੱਕ ਨਹੀਂ, ਤਾਂ ਇਹ ਕਹਿਣਾ ਚਾਹੁੰਦੇ ਵੀ ਸੰਘਰਸ਼ ਓਨਾ ਟਾਈਮ ਚੱਲਣਾ ਚਾਹੀਦਾ ਜਿੰਨਾ ਟਾਈਮ ਸੰਪੂਰਨ ਤੌਰ ਤੇ ਇਹ ਯੂਨੀਵਰਸਿਟੀ ਪੰਜਾਬ ਨੂੰ ਨਹੀਂ ਸੌਂਪੀ ਜਾਂਦੀ।
ਹਾਂ ਹੂੰ ਹੂੰ ਤੇ ਲਗਾਤਾਰ ਡਟੇ ਰਹੋਗੇ ਨੌਜਵਾਨਾਂ ਨਾਲ ਇੱਥੇ?
ਲਗਾਤਾਰ ਡਟੇ ਰਵਾਂਗੇ, ਅਸੀਂ ਤਾਂ ਸਾਰਾ ਦਿਨ ਹੀ ਸੰਘਰਸ਼ਾਂ 'ਚ ਰਹਿਣਾ, ਸਾਰਾ ਦਿਨ ਹੀ ਅੰਦੋਲਨਾਂ 'ਚ ਹੀ ਰਹਿਣਾ, ਕਿਤੇ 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 ਕਿਤੇ।
ਹੂੰ ਹੂੰ ਠੀਕ ਹੈ, ਧੰਨਵਾਦ।